ਤਰੀਕ 20 ਛੇਵਾਂ ਮਹੀਨਾ 2025, ਪਸ਼ੂ ਮੰਡੀ ਮੌੜ। ਪਸ਼ੂ ਮੰਡੀ ਮੌੜ ਦੇ ਉੱਪਰ ਆਏ ਆ ਜੀ, ਦਿਖਾਵਾਂਗੇ ਵਿਕਰੀ ਵਾਲੇ ਨਗ ਜਿਹੜੇ ਕਵਰ ਕਰਕੇ ਤੁਹਾਡੇ ਨਾਲ ਸਾਂਝੇ ਕਰਾਂਗੇ ਸਾਰੇ। ਸੋ ਜਿਹੜੇ ਵੀ ਵੀਰ ਨਵੇਂ ਹੋ, ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਬਾਈ ਜੀ ਐਂਡ ਤੱਕ। ਤੇ ਆਜੋ ਫਿਰ ਕਰਦੇ ਹਾਂ ਸਟਾਰਟ। ਮਾਲ ਜਿਹੜਾ ਮੰਡੀ ਦੇ ਵਿੱਚ ਚੰਗਾ ਪਹੁੰਚ ਚੁੱਕਿਆ, ਸਵੇਰ ਸਵੇਰ ਦਾ ਟਾਈਮ ਆ, ਚੰਗੀ ਗਿਣਤੀ ਦੇ ਵਿੱਚ ਡੰਗਰ ਆ ਜਿਹੜੇ ਪਸ਼ੂ ਮੰਡੀ ਮੌੜ ਦੇ ਉੱਪਰ ਪਹੁੰਚ ਚੁੱਕਿਆ। ਆਜੋ ਫਿਰ ਦਿਖਾਉਂਦੇ ਆ ਪਸ਼ੂ ਤੁਹਾਨੂੰ। ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਮੱਝ ਆ ਪਸ਼ੂ ਮੰਡੀ ਮੌੜ ਤੇ ਦਿਖਾਉਣ ਲੱਗਿਆ ਤੁਹਾਨੂੰ। ਬਹੁਤ ਜ਼ਿਆਦਾ ਵੱਡੀ ਕੱਦ ਕਾਠ ਵਾਲੀ ਮੱਝ ਦਿਖਾਉਣ ਲੱਗਿਆ। ਥਣ ਥੁਣ ਵੀ ਕਰਮ ਵਾਲੀ ਦਾ ਬਹੁਤ ਜ਼ਿਆਦਾ ਸੋਹਣਾ ਲੱਗਾ ਤੇ ਉਨਾ ਹੀ ਵੱਡਾ ਹਵਾਨਾ, ਜਿੱਡੀ ਵੱਡੀ ਆਪਾਂ ਦੇਖੋ, ਬਹੁਤ ਜ਼ਿਆਦਾ ਡਬਲ ਮੱਝ ਆ ਯਾਰ। ਦੇਖੋ, ਬਹੁਤ ਜ਼ਿਆਦਾ ਡਬਲ ਮੱਝ ਆ ਤੇ
ਤੇ ਪੁੱਛਦੇ ਆ ਕੀ ਬੱਚਾ ਤੇ ਕਿੰਨਾ ਦੁੱਧ।
ਲੇਵਾ ਲੂਆ ਕਰਮ ਵਾਲੀ ਨੇ ਬਹੁਤ ਜ਼ਿਆਦਾ ਸੋਹਣਾ ਤਿਆਰ ਕਰਿਆ ਯਾਰ। ਚਾਰੋਂ ਥਣ ਇੱਕੋ ਜੇ ਤੇ
ਮੰਗਣਗੇ। ਚਾਰੇ ਥਣ ਚਾਰੇ ਗਏ ਬੜੇ ਦੇ ਦਿਖਾ ਦਈਏ ਇੱਕ ਵਾਰੀ, ਤੇ ਫਲੀਆਂ ਵਰਗੇ ਥਣ ਨੇ, ਚਾਰੇ ਥਣ ਤੇ ਚਾਰੇ ਇੱਕੋ ਜਿਹੇ, ਤੇ ਨਾੜਾਂ ਨੂੜਾਂ ਵੀ ਦੁੱਧ ਵਾਲੀਆਂ ਬਣੀਆਂ ਹੋਈਆਂ।
ਪੀੜੀ ਦੇ ਪਾਵਿਆਂ ਵਰਗੇ ਥਣ ਆ ਬਾਈ ਦੇਖੋ। ਨਾੜਾ ਨੂੜਾ ਵੀ ਬਹੁਤ ਆ ਕਰਮ ਵਾਲੀ।
ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ?
ਸਤਿ ਸ਼੍ਰੀ ਅਕਾਲ ਬਾਈ ਜੀ। ਮਸੀਤਾ ਪਿੰਡ ਹੈ ਜੀ, ਜ਼ਿਲ੍ਹਾ ਮੋਗਾ।
ਮੋਗੇ ਚ ਪੈਂਦਾ ਮਸੀਤਾ ਪਿੰਡ।
ਹਾਂਜੀ।
ਅੱਛਾ, ਤੇ ਕਿੰਨਵੇਂ ਸੂਏ ਚ ਆ ਪਹਿਲਾਂ ਤਾਂ ਤੂੰ?
ਇਹ ਤੀਜੇ ਸੂਏ ਮੱਝ ਹੈ ਜੀ, ਮਗਰ ਕੱਟਾ ਜੀ, ਤੇ ਅੱਜ 12 ਦਿਨਾਂ ਦੀ ਸੂਈ ਆ ਤੇ 15 ਕਿਲੋ ਤਿਆਰ ਹੈ ਇਸ ਵੇਲੇ, ਤਿਆਰ ਆ।
ਤੇ ਮਗਰ ਕੱਟਾ ਇਹਦੇ? 12 ਦਿਨਾਂ ਦੀ ਸੂਈ ਆ, 15 ਕਿਲੋ ਇਸ ਵੇਲੇ ਦੁੱਧ ਤਿਆਰ ਹੈ, 20 ਕਿਲੋ ਕੱਢੂਗੀ।
20 ਕਿਲੋ ਆਰਾਮ ਨਾਲ ਕਰ ਜੂ। ਹਾਂ,
ਤੇ ਪਿਛਲੇ ਸਾਲ ਦਾ ਕੀ ਰਿਕਾਰਡ ਹੈ ਇਹਦਾ ਦੁੱਧ?
18 ਕਿਲੋ ਚਵਾਇਆ ਪਿਛਲੇ। ਹਾਂ, ਆਪਾਂ ਲਿਆ ਕੇ ਵੇਚਦੇ ਆ।
18 ਕਿਲੋ ਚਵਾਇਆ, ਲਿਆ ਕੇ ਵੇਚਦੇ ਆ।
ਹਾਂਜੀ, ਹਾਂ,
ਅੱਛਾ, ਤੇ ਹੁਣ ਇਹ ਕਿੰਨੇ ਦੀ ਸੇਲ ਕਰੇਗਾ?
2.5 ਲੱਖ ਰੁਪਈਆ ਮੁੱਲ ਕਰਦਾ ਜੀ,
2.5 ਲੱਖ ਤਾਂ ਮੁੱਲ ਕਰਦੇ ਆ, ਤੇ ਐ ਜਮਾ ਜੇਬ ਚ ਪਾ ਕੇ ਬਟਨ ਲਾਉਣ ਵਾਲੀ ਗੱਲ ਕਰ ਹੈ।
ਮਾਨ ਤਾਨ ਕਰਦਾ ਕਿ ਪੂਰਾ ਜੇ 30 ਦੀ ਦੇ ਦਾਂਗੇ।
1 2
30 ਦੀ ਜੇ। ਹਾਂ, 2.30 ਦੀ।
ਦੋ ਤੀਹ।
2 30 ਦੀ। ਠੀਕ ਹੈ।
ਮੋਬਾਈਲ ਨੰਬਰ ਬੋਲ ਦੇ ਬਾਈ,
ਮੋਬਾਈਲ ਨੰਬਰ?
9256451203, 9256451203।
ਇੱਕ ਵਾਰੀ ਹੋਰ ਬੋਲ। ਮਾਨਤਾਨ ਹੋ ਜੂ ਵਿੱਚੋਂ ਖੁੱਲਾ।
ਮਾਨ ਤਾਨ ਕਰ ਦਾਂਗੇ ਜੇ ਇੰਟਰਸਟਡ ਬੰਦਾ ਹੋਇਆ, ਮਾਨ ਤਾਨ ਕਰ ਦਿਆਂਗੇ।
ਤੇ ਚਵਾਈ ਚਬੂਈ ਦੀ ਚੰਗੀ ਆ ਪੂਰੀ?
ਠੀਕ ਹੈ।
ਹਾਂ, ਚਵਾ ਬਹੁਤ ਰੂ ਵਰਗਾ ਪੋਲਾ।
ਚਵਾਈ ਚਬੂਈ ਦੀ ਚੰਗੀ ਆ, ਪੋਲੀ ਆ? ਬੰਦਾ ਬੁੜੀ ਜਿਹੜਾ ਮਰਜ਼ੀ ਚਲੋ।
ਤੇ ਨਾਂ ਕੀ ਆਪਣਾ?
ਡਾਕਟਰ ਸੋਨੂ ਮਸੀਤਾ।
ਅੱਛਾ, ਡਾਕਟਰ ਸੋਨੂ।
ਵਪਾਰ ਦਾ ਕੰਮ ਆ ਬਾਈ?
ਹਾਂਜੀ, ਵਪਾਰ ਦਾ।
ਲੈ ਵੀ ਬਾਈ ਦਾ ਵਪਾਰ ਦਾ ਕੰਮ ਆ, ਸਾਫ ਸੁਥਰਾ ਜਿਹਾ ਕੰਮ ਆ ਤੇ ਚੰਗੀਆਂ ਮੱਝਾਂ ਲੈ ਕੇ ਆਪਣਾ ਜਿਹੜਾ ਸੇਲ ਕਰਦੇ ਆ। ਬਾਕੀ ਅੰਦਾਜ਼ਾ ਤੁਸੀਂ ਇਸ ਤੋਂ ਲਾ ਦਿਓ ਕਰਮ ਵਾਲੀ ਤੋਂ, ਹਵਾਨਾ ਹੂਨਾ ਬੜਾ ਕਮਾਲ ਜਾਂਦੇ।
ਬੰਦਿਆਂ ਦਾ ਵਪਾਰ ਦਾ ਕੰਮ ਹੈ ਇਹਨਾਂ ਦਾ, ਤੇ ਡੰਗਰ ਰੱਖਦੇ ਆ।
ਚਾਰੋਂ ਥਣ ਇੱਕੋ ਜਿਹੇ, ਪੀੜੀ ਦੇ ਪਾਵਿਆਂ ਵਰਗੇ ਥਣ।
ਡੰਗਰ ਹੋਰ ਵੀ ਰੱਖਦੇ ਹੋ ਘਰੇ ਭਲਾ?
ਹਾਂਜੀ ਹਾਂਜੀ, ਆਪਣੇ ਕੋਲ 4-5 ਅਵੇਲੇਬਲ ਹੀ ਰਹਿੰਦੇ ਆ ਜੀ ਵੇਚਣ।
ਜਿਹੜੇ ਹਿਸਾਬ ਨਾਲ ਥਣ ਥੋਣਾ ਬਾਈ, ਚਵਾਈ ਬਹੁਤ ਸੋਹਣੀ ਹੋਣੀ ਮੱਝ ਦੀ।
ਅੱਛਾ, ਜਦੋਂ ਵੀ ਬੰਦਾ ਆਵੇ ਕੋਈ ਇੱਕ ਡੰਗ ਚ ਹੋਵੇ, ਦੋ ਡੰਗ ਚ ਹੋਵੇ, ਤਸੱਲੀ
ਹਾਂ, ਚੰਗੀਆਂ ਜਦੋਂ ਚਾਰ ਡੰਗ ਚ ਹੋਵੇ, ਰਹਿਣ ਦਾ ਵੀ ਪ੍ਰਬੰਧ ਹੈਗਾ, ਖਾਣ ਪੀਣ ਦਾ, ਰੋਟੀ ਪਾਣੀ ਦਾ ਕਰ।
ਰਹਿਣ ਦਾ ਵੀ ਪ੍ਰਬੰਧ ਹੈ। ਜੇ ਦੂਰੋਂ ਨੇੜੋਂ ਟਰਾਂਸਪੋਰਟ ਦਾ ਵੀ ਕਰ ਦੋਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲੈ ਬਾਈ ਸੰਪਰਕ ਕਰ ਲਓ।
ਲੈ ਵੀ ਇੱਕ ਤੁਹਾਨੂੰ ਦੋ ਮੱਝਾਂ ਦਿਖਾਉਣਾ, ਇੱਕ ਵਾਰੀ ਖੜੀਆਂ ਤੇ ਨਿਗਾਹ ਮਾਰ ਲਿਓ। ਦੋਨੇ ਟੌਪ ਕੁਆਲਿਟੀ ਦੀਆਂ ਮੱਝਾਂ ਨੇ ਬਈ। ਪਸ਼ੂ ਮੰਡੀ ਮੌੜ ਦੇ ਉੱਪਰ ਬਾਈ ਲੈ ਕੇ ਆਏ ਆ। ਦੋਵੇਂ ਮੱਝਾਂ ਜਿਹੜੀਆਂ ਟੌਪ ਕੁਆਲਿਟੀ ਦੀਆਂ, ਇੱਕ ਵਾਰੀ ਖੜੀਆਂ ਤੇ ਨਿਗਾਹ ਮਾਰ ਲਿਓ। ਬਾਕੀ ਬਾਰੋ ਬਾਰੀ ਜਿਹੜੀ ਇਹਨਾਂ ਦੀ ਆਪਾਂ ਬਾਈ ਹੋਰਾਂ ਤੋਂ ਡਿਟੇਲ ਵੀ ਪੁੱਛ ਲਾਂਗੇ। ਮੱਝਾਂ ਦੋਵੇਂ ਹੀ ਚੰਗੀਆਂ, ਚੰਗੇ ਕੱਦ ਕਾਠ ਵਾਲੀਆਂ, ਚੰਗਾ ਵਜਨ ਆ। ਤੇ ਦੇਖੋ ਨੰਬਰ 1 ਵਾਲੀ ਤੇ ਨਿਗਾਹ ਮਾਰ ਲਿਓ ਪਹਿਲਾਂ, ਫੇਸ ਕੁਆਲਿਟੀ ਚੈੱਕ ਕਰ ਲਿਓ। ਸਿੰਗ ਕੁੰਡਾ ਥੋੜ੍ਹਾ ਜਿਹਾ ਖੁੱਲ੍ਹਾ ਜ਼ਰੂਰ ਆ, ਪਰ ਕੁੰਡਾ ਸੋਹਣੀ ਫੇਸ ਕੁਆਲਿਟੀ ਆ ਤੇ ਚੰਗੀ ਬੋਡੀ ਬਣਤਰ ਦੀ ਆ। ਤੇ ਲੇਵਾ ਲੂਵਾ ਕਰਮ ਵਾਲੀ ਦਾ ਬੜਾ ਚੰਗਾ। ਦੇਖੋ ਥਣ ਥਣ ਬਹੁਤ ਸੋਹਣਾ ਲੱਗਿਆ ਤੇ ਤੋਰਾ ਤੂਰਾ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਲੈ ਵੀ ਤੋਰਾ ਤੂਰਾ ਚੈੱਕ ਕਰ ਲਿਓ ਤੁਰਦੀ ਦਾ, ਕੱਦ ਕਾਠ ਦੀ ਤੇ ਵਜਨ ਦੀ ਚੰਗੀ ਆ ਮੱਝ। ਦੇਖੋ ਪਸ਼ੂ ਮੰਡੀ ਮੌੜ, ਤਰੀਕ 20 ਛੇਵਾਂ ਮਹੀਨਾ 2025। ਲੈ ਵੀ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਵੀ ਜ਼ਰੂਰ ਕਰ ਦਿਆ ਕਰੋ, ਨਵੇਂ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਦੇਖੋ ਬੜੀ ਬਾਕਮਾਲ ਮੱਝ ਆ, ਬਾਕੀ ਡਿਟੇਲ ਬਾਈ ਤੋਂ ਪੁੱਛ ਲਾਂਗੇ ਸਾਰੀ। ਤੇ ਲੇਵਾ ਲੂਵਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ ਯਾਰ। ਦੇਖੋ ਮੋੜ ਲਿਆਓ ਜੀ। ਦੇਖੋ ਪਛਾੜੀ ਪਛੂੜੀ ਦੇਖੋ, ਬਿਲਕੁਲ ਸਾਫ਼ ਆਰਡਰ ਦੀ ਆ ਬਈ, ਬਿਲਕੁਲ ਸਾਫ਼ ਥਣ ਹਵਾਨਾ ਤੇ ਚਵਾਈ ਚਬੂਈ ਦੀ ਵੀ ਚੰਗੀ ਹੋ ਜਿਹੜੇ ਹਿਸਾਬ ਨਾਲ ਥਣ ਲੱਗਿਆ, ਬਹੁਤ ਸੋਹਣਾ ਥਣ ਆ। ਤੇ ਤੋਰਾ ਤੂਰਾ ਚੈੱਕ ਕਰ ਲਓ। ਦੇਖੋ ਇੱਥੋਂ ਕੱਦ ਵਜਨ ਦੀ ਵੀ ਬਿਲਕੁਲ ਓਕੇ ਆ ਮੱਝ ਬਈ, ਤੇ ਕੂਲੇ ਪਿੰਡੇ ਦੀ ਆ, ਬਿਲਕੁਲ ਸਾਫ਼ ਚਮੜੀ ਦੀ। ਤੇ ਹਵਾਨਾ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਹੋਰ ਦਿਖਾਉਂਦੇ ਹਾਂ। ਦੇਖੋ ਬਿਲਕੁਲ ਸਾਫ਼ ਥਣ ਹਵਾਨਾ ਬਈ, ਚਾਰੇ ਥਣ ਇੱਕੋ ਜਿਹਾ ਤੇ ਹਵਾਨਾ ਹੂਨਾ ਬਹੁਤ ਸੋਹਣਾ ਤਿਆਰ ਕਰਿਆ ਕਰਮ ਵਾਲੀ ਨੇ, ਚੰਗੇ ਦੁੱਧ ਵਾਲੀ ਮੱਝ ਆ। ਬਾਕੀ ਗੱਲਬਾਤ ਆਪਾਂ ਜਿਹੜੀ ਬਾਪੂ ਨਾਲ ਕਰਦੇ ਹਾਂ। ਹਾਂਜੀ ਬਾਪੂ ਸਤਿ ਸ਼੍ਰੀ ਅਕਾਲ। ਨਾਂ ਦੱਸ ਦਿਓ ਜੀ ਆਪਣਾ। ਅਦਰ ਸਿੰਘ, ਪਿੰਡ ਕਿਹੜਾ ਜੀ? ਠੀਕ ਹੈ, ਜ਼ਿਲ੍ਹਾ ਕਿਹੜਾ ਪੈ ਜਾਂਦਾ? ਬਠਿੰਡਾ। ਇਹ ਜਿਹੜੀ ਮੱਝ ਆਪਾਂ ਤੋਰ ਕੇ ਦਿਖਾਈ ਆਪਣੀ ਘਰ ਦੀ ਹੈ ਕਿ ਵਪਾਰ ਦਾ ਕੰਮ ਆ ਜੀ? ਘਰ ਦੀ ਮੱਝ ਆ। ਠੀਕ ਹੈ। ਸੂਆ ਇਸ ਵਾਰ ਕਿਹੜਾ ਸੂਬੀ?
ਦੂਜਾ ਸੂਆ।
ਦੂਜਾ ਸੂਆ ਸੂਈ ਹੈ। ਤੇ ਕਿੰਨੇ ਕੁ ਦਿਨਾਂ ਦੀ ਜੀ?
ਇਹਨੂੰ ਹੋ ਗਏ 15 ਕੁ ਦਿਨ ਹੋ ਗਏ ਹੋਣਗੇ ਸੂਈ ਨੂੰ।
15 ਦਿਨ ਸੂਈ ਨੂੰ ਹੋ ਗਏ। ਤੇ ਬੱਚਾ ਕੀ ਦਿੱਤਾ ਬਾਪੂ?
ਕੱਟੀ।
ਬੱਚਾ ਵੀ ਮਗਰ ਕੱਟੀ ਆ ਬਾਈ। 15 ਦਿਨ ਹੋ ਗਏ ਸੂਈ ਨੂੰ ਤੇ ਦੂਜਾ ਸੂਆ ਇਸ ਵਾਰ ਬਾਈ ਝੋਟੀ ਸੂਈ ਆ। ਤੇ 15 ਦਿਨਾਂ ਦੀ ਸੂਈ ਥੱਲੇ ਹੁਣ ਜੇ ਦੁੱਧ ਦੀ ਗੱਲ ਕਰ ਲਈਏ ਤਾਂ ਦੁੱਧ ਕਿੰਨਾ ਕੁ ਤਿਆਰ ਆ? 15 ਕਿਲੋ ਪੂਰਾ ਤਸੱਲੀ ਵਾਲਾ ਜੀ। ਦੋ ਡੰਗ ਤਿੰਨ ਡੰਗ ਬੰਦਾ ਤਸੱਲੀ ਕਰ ਸਕਦਾ। ਚਵਾਈ ਚਬੂਈ ਦੀ ਚੰਗੀ ਆ, ਪੋਲੀ ਆ ਜੀ?
ਘਰੂ ਝੋਟੀ ਆਪਦੀ ਹੈ ਦੂਜੇ
ਠੀਕ। ਭਾਅ ਕੀ ਰੱਖਦਾ ਜੀ?
2.30।
2,30,000। ਮਾਨਤਾਨ ਹੋ ਜੂ ਵਿੱਚੋਂ?
ਹਾਂ, ਮਾਨਤਾਨ ਹੋ ਜੂ।
ਠੀਕ ਹੈ। ਤੇ ਫੋਨ ਨੰਬਰ ਆਪਣਾ?
94636 26982।
94636 26982, ਇਹ ਬਾਈਆਂ ਦਾ ਫੋਨ ਨੰਬਰ ਹੈ ਜੀ। ਜੇ ਕਿਸੇ ਵੀ ਭਰਾ ਦੇ ਆਉਂਦੀ ਹੋਈ ਹਿਸਾਬ 'ਚ ਤਾਂ ਬਣਾ ਲਿਓ ਸੰਪਰਕ। ਝੋਟੀ ਚੰਗੀ ਹੈ ਬਾਈਆਂ ਜੀ, ਦੇਖੋ ਬਿਲਕੁਲ ਸਾਫ਼ ਥਣ ਹਵਾਨੇ ਦੀ ਹੈ ਬਾਈ, ਘਰ ਦੀ ਰੱਖੀ ਹੋਈ ਮੱਝ ਆ, ਦੂਜਾ ਸੂਆ ਸੂਈ ਹੈ ਇਸ ਵਾਰ। ਦਾ ਵੀ ਇਹ ਤੇ ਵੀ ਮਾਰੋ ਖੜੀ ਤੇ ਨਿਗਾਹ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਇੱਕ ਵਾਰੀ ਖੜੀ ਨੂੰ ਚੈੱਕ ਕਰ ਲਿਓ। ਦੇਖੋ ਬਿਲਕੁਲ ਸਾਫ਼ ਥਣ ਹਵਾਨੇ ਦੀ ਆ, ਥਣ ਥਣ ਬਹੁਤ ਜ਼ਿਆਦਾ ਸੋਹਣਾ ਲੱਗਾ ਮੱਝ ਨੂੰ ਯਾਰ। ਦੇਖੋ ਬਿਲਕੁਲ ਸਾਫ਼ ਥਣ ਹਵਾਨੇ ਦੀ ਆ ਬਾਈ। ਦੇਖੋ ਤੇ ਮੁੱਠੀ ਚਬਾਈ ਵਾਲਾ ਸੋਹਣਾ ਥਣ ਲੱਗਿਆ ਹੋਇਆ। ਬਾਕੀ ਜਾਣਕਾਰੀ ਸਾਰੀ ਆਪਾਂ ਪ੍ਰੋਪਰ ਜਿਹੜੀ ਬਾਈ ਤੋਂ ਲੈ ਲਾਂਗੇ। ਤੇ ਤੋਰੇ ਬਾਈ।
ਲੈ ਵੀ ਇੱਕ ਵਾਰੀ ਤੁਰਦੀ ਤੇ ਨਜ਼ਰ ਮਾਰ ਲਿਓ, ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ ਤੇ ਬਾਡੀ ਢਾਂਚੇ ਦੀ ਵੀ ਚੰਗੀ ਹੈ। ਦੇਖੋ ਲੇਵਾ ਲੂਵਾ ਬਹੁਤ ਜ਼ਿਆਦਾ ਸੋਹਣਾ ਤਿਆਰ ਕਰਿਆ। ਬਾ ਮੋੜ ਲਿਆ ਬਾਈ। ਦੇਖੋ ਹਵਾਨਾ ਵੂਨਾ ਬੜਾ ਵਾ ਕਮਾਲ ਆ ਤੇ ਸਿੰਗਾਂ ਦੀ ਬਿਲਕੁਲ ਕੁੰਡੀ ਆ, ਸੋਹਣੀ ਫੇਸ ਕੁਆਲਿਟੀ ਹੈ, ਬਾਡੀ ਬਣਤਰ ਦੀ ਵੀ ਚੰਗੀ ਹੈ ਬਾਈ। ਲੇਵਾ ਲੂਵਾ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਵੀ ਦਿਖਾਉਂਦੇ। ਦੇਖੋ ਐ ਪੂਰਾ ਬਿੱਥੀ ਵਾਲਾ ਥਣ ਲੱਗਿਆ ਹੋਇਆ ਬਾਈ, ਚਾਰੋਂ ਥਣ ਇੱਕੋ ਜਿਹੇ ਤੇ ਗੈਪ ਗੂਪ ਚਾਰ ਸਪੇਰ ਇੱਕੋ ਜਿਹਾ। ਤੇ ਮਗਰ ਬੱਚਾ ਬੂਰਾ, ਬੂਰੀ ਕੱਟੀ ਹੈ ਮਗਰ।
ਪੂਰੀ ਕੱਟੀ ਹੈ, ਕੱਟੀ ਹੈ ਕੱਟੀ ਹੋਈ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦਿਓ ਬਈ ਆਪਣਾ।
ਗੁਰਜੰਟ ਸਿੰਘ ਹੈ ਜੀ, ਨੰਗਲਾ ਹੀ ਵੱਡਾ।
ਗੁਰਜੰਟ ਸਿੰਘ, ਪਿੰਡ ਕਿਹੜਾ? ਵੱਡਾ ਨੰਗਲ, ਜ਼ਿਲ੍ਹਾ ਮਾਨਸਾ।
ਹਾਂਜੀ
ਠੀਕ ਆ, ਵਪਾਰ ਦਾ ਕੰਮ ਆ ਵੀ ਆਪਣਾ?
ਹਾਂ ਜੀ, ਵਪਾਰ ਨੌਰਾ ਆਪਣਾ।
ਠੀਕ ਆ। ਜਿਹੜੀ ਝੋਟੀ ਆਪਾਂ ਦਿਖਾਈ ਆ ਬਈ ਤੋਰ ਕੇ, ਸੂਆ ਕਿਹੜਾ ਸੂਈ ਇਸ ਵਾਰ?
ਇਹ ਤੀਜਾ ਜੀ,
ਤੀਜਾ ਸੂਆ। ਕਿੰਨੇ ਦਿਨਾਂ ਦੀ?
ਇਹ ਸੂਈ ਹੋਈ 20 ਦਿਨਾਂ ਦੀ।
20 ਦਿਨਾਂ ਦੀ ਸੂਈ ਹੈ ਤੇ ਬੱਚਾ ਦੇ ਦਾ ਕੱਟੀ ਹੈ ਨਾ ਮਗਰ, ਬੱਚਾ ਬੂਰੀ ਕੱਟੀ ਹੈ ਬਾਈ।
ਹਾਂਜੀ, ਕੱਟੀ ਹੈ।
20 ਦਿਨ ਹੋ ਗਏ ਸੂਈ ਨੂੰ ਤੇ 20 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਦੀ ਗੱਲ ਕਰ ਲਈਏ, ਦੁੱਧ ਕਿੰਨਾ ਕੁ ਤਿਆਰ ਆ?
ਉਹ 13 ਕਿਲੋ ਬਾਈ, ਡੱਬੇ ਮਾਰਾ ਮਜਾ ਭਾਵੇਂ 10 ਡੰਗ ਚੋ ਕੇ ਲਿਆਵੇ ਲੈ ਘਰੋਂ ਵੀ ਜਮਾ ਇੱਕ ਨੰਬਰ, ਇੱਕ ਨੰਬਰ ਚਵਾਈ ਹੈ।
13 ਕਿਲੋ। ਦੋ ਡੰਗ ਚਾਰ ਡੰਗ ਪਾਉਂਦੀ ਆ। ਠੀਕ ਹੈ। ਚੰਗੀ ਹੈ ਚਵਾਈ ਚੂਈ ਦੀ ਪੋਲੀ ਆ ਤੇ ਜਾਇਜ਼ ਆਪਾਂ ਵੇਚਣ ਵਾਲਾ ਮੰਗੀ ਐ ਨਾ ਵੀ ਮੰਗਦੇ 1.5 ਲੱਖ, 1.45 ਦੇ।
1.5 ਲੱਖ ਮਾਰੇ, 1.45 ਦੇ ਦਾਂਗੇ,
ਹੋਰ ਵੀ ਹੋ ਜੂ ਮਾਨਤਾਨ ਮੌਕੇ ਤੇ।
ਹਾਂ ਹੋਰ ਹੀ ਮਾਨਦਾਨ ਕਰ ਦਾਂਗੇ।
ਫੋਨ ਨੰਬਰ
98769 20850।
98769 20850।
ਆਪਣਾ ਨੌਰਾ ਹੈਗਾ ਵੱਡੇ ਨੰਗਲ।
ਠੀਕ ਆ। ਵੱਡੇ ਨੰਗਲ ਨੌਰਾ ਮੱਝਾਂ ਦਾ।
ਹਾਂ, ਆਪਣਾ ਨੌਰਾ ਮੱਝਾਂ ਦਾ।
ਠੀਕ ਆ, ਮੱਝਾਂ ਦਾ ਨੌਰਾ।
ਕੋਈ ਵੀ ਡੰਗਰ ਦੀ ਲੋੜ ਹੋਵੇ
ਬਾਈ ਕਹਿੰਦਾ ਵੀ ਇਸ ਤੋਂ ਇਲਾਵਾ ਵੀ ਜਿਹੜੇ ਹੋ।
ਚੋ ਕੇ ਲਿਆਵੇ ਚਾਰ ਡੰਗ ਤੇ ਇਹਦਾ ਉਹ 13 ਕਿਲੋ ਚਵਾ ਕੇ
ਠੀਕ ਆ, ਵੱਡੇ ਨੰਗਲ ਪਿੰਡ ਦੇ ਵਿੱਚ ਬਾਈ ਹੋਰਾਂ ਦਾ ਨੌਰਾ। ਇਸ ਤੋਂ ਇਲਾਵਾ ਵੀ ਜੇ ਕੋਈ ਹੋਰ ਪਸ਼ੂ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਤਾਂ ਸੰਪਰਕ ਬਣਾ ਸਕਦੇ ਹੋ ਬਾਈਆਂ ਨਾਲ। ਤੇ ਫੋਨ ਨੰਬਰ ਬਾਈ ਆਪਣਾ?
ਆਪਣੇ ਕੋਲ ਹੋਰ ਡੰਗਰ ਬਹੁਤ ਖੜੇ, ਨੌਰਾ ਭਰਿਆ ਪਿਆ। 98769 20850।
20850, ਇਹ ਫੋਨ ਨੰਬਰ ਨੋਟ ਕਰ ਲਿਓ ਬਾਈ ਦਾ।
ਡੰਗਰ ਆਪਣੇ ਕੋਲ ਵਾਧੂ ਖੜਿਆ ਬਈ, ਜਿੰਨੇ ਮਰਜ਼ੀ ਲੈ ਲੈ।
ਠੀਕ ਆ। ਇਸ ਤੋਂ ਇਲਾਵਾ ਵੀ ਬਾਈ ਕਹਿੰਦਾ ਵੀ ਡੰਗਰ ਵਾਧੂ ਖੜੇ ਆ, ਸੰਪਰਕ ਬਣਾ ਸਕਦੇ ਹੋ, ਘਰੇ ਚੋ ਕੇ ਫੇਰ ਜਿਹੜੇ ਡੰਗਰ ਤੁਸੀਂ ਲਿਆ ਸਕਦੇ ਹੋ।
20-25 ਮੈਸਾਂ ਖੜੀਆਂ ਕਰੇ, ਇਹ ਵੀ ਭਾਵੇਂ ਚੋ ਕੇ ਲਿਆਵੇ ਚਾਰ ਡੰਗ ਵਾਲਾ।
ਠੀਕ ਆ ਬਾਈ। ਬਾਈ ਕਹਿੰਦਾ ਵੀ ਪੂਰਾ ਤਸੱਲੀ ਵਾਲਾ ਕੰਮ ਆ, ਦੋ ਡੰਗ ਚਾਰ ਡੰਗ ਡੱਬੇ ਮਰਵਾ ਕੇ ਫੇਰ ਲੈ ਸਕਦੇ ਤੁਸੀਂ। ਲੈ ਵੀ ਆ ਦੋ ਮੱਝਾਂ ਹੋਰ ਦਿਖਾਉਣਾ, ਇੱਕ ਵਾਰੀ ਖੜੀਆਂ ਤੇ ਨਿਗਾਹ ਮਾਰ ਲਿਓ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ ਤੇ ਸੋਹਣੀ ਫੇਸ ਕੁਆਲਿਟੀ, ਲੇਵਾ ਲੂਵਾ ਕਰਮ ਵਾਲੀ ਨੇ ਨਹੀਂ ਬੜਾ ਸੋਹਣਾ ਤਿਆਰ ਕਰਿਆ ਬਾਈ। ਦੇਖੋ ਖੋਲੀ ਬਾਈ, ਲੈ ਖੋਲੀ, ਤੁਰਦੀ ਤੇ ਨਿਗਾਹ ਮਾਰ ਲਿਓ ਇੱਕ ਵਾਰੀ, ਤੁਰਦੀ ਨੂੰ ਜੱਜ ਕਰ ਲਿਓ ਬਾਈ। ਬਾਡੀ ਬਣਤਰ ਦੀ ਚੰਗੀ ਆ ਮੱਝ, ਦੇਖੋ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਤੇ ਸੋਹਣੀ ਫੇਸ ਕੁਆਲਿਟੀ, ਤੋਰਾ ਤੂਰਾ ਦੇਖ ਲਿਓ। ਬਾਡੀ ਢਾਂਚੇ ਦੀ ਚੰਗੀ ਆ ਤੇ ਲੇਵਾ ਲੂਵਾ ਇਹਨੇ ਵੀ ਬਾਕਮਾਲ ਤਿਆਰ ਕਰਿਆ। ਬਸ ਬਾਈ ਮੋੜ ਲਿਆ। ਦੇਖੋ ਇੱਥੋਂ ਦੇਖੋ ਹਵਾਨਾ ਬਾਈ, ਬਾਕੀ ਬਿਲਕੁਲ ਨੇੜੇ ਤੋਂ ਵੀ ਦਿਖਾ ਦਾਂਗੇ ਤੁਹਾਨੂੰ। ਹਵਾਨਾ ਹੂਨਾ ਬੜਾ ਬਾਕਮਾਲ ਆ ਦੇਖੋ।
ਇੱਕ ਵਾਰੀ ਇੱਥੋਂ ਵੀ ਚੈੱਕ ਕਰ ਲਿਓ ਹਵਾਨਾ, ਚਾਰੋਂ ਥਣ ਇੱਕੋ ਜਿਹੇ ਤੇ ਸੋਹਣਾ ਮੁੱਠੀ ਚਵਾਈ ਵਾਲਾ ਥਣ ਤੇ ਫੁੱਲ ਗੈਪ ਵਾਲਾ ਥਣ ਲੱਗਿਆ ਹੋਇਆ। ਬਾਕੀ ਜਾਣਕਾਰੀ ਸਾਰੀ ਆਪਾਂ ਬਾਈ ਤੋਂ ਲੈ ਲੈਂਦੇ ਹਾਂ, ਕਿਹੜਾ ਸੂਆ, ਕਿੰਨਾ ਕੁ ਦੁੱਧ ਆ ਤੇ ਕੀ ਭਾਅ ਕਰਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਨਾਂ ਦੱਸ ਦਿਓ।
ਰਣਵੀਰ ਸਿੰਘ, ਪਿੰਡ ਹਰਿਆਣੇ ਸਰਸੇ ਜ਼ਿਲ੍ਹੇ ਚ ਭਾਖੜਾ।
ਰਣਵੀਰ ਸਿੰਘ, ਪਿੰਡ ਕਿਹੜਾ? ਸਰਸਾ ਜ਼ਿਲ੍ਹੇ ਤੋਂ ਲੈ ਕੇ ਆਏ ਭਾਖੜਾ ਪਿੰਡ ਤੋਂ। ਠੀਕ ਹੈ। ਜਿਹੜੀ ਆਪਾਂ ਤੋਰ ਕੇ ਦਿਖਾਈ ਆ ਮੱਝ, ਸੂਆ ਕਿਹੜਾ ਸੂਪੀ ਇਸ ਵਾਰ?
ਸੂਆ ਇਹ ਤੀਜੇ ਸੂਏ ਦੀ।
ਤੀਜਾ ਸੂਆ ਇਸ ਵਾਰ ਸੂਈ ਹੈ। ਕਿੰਨੇ ਦਿਨਾਂ ਦੀ?
ਦਿਨ ਤਾਂ ਇਹਨੂੰ 5-4 ਹੀ ਦਿਨ ਹੋਏ ਆ, 5 ਕੁ ਦਿਨ ਹੋਏ ਆ।
ਅੱਛਾ, 5-4 ਦਿਨ ਹੋ ਗਏ ਸੂਈ ਨੂੰ। ਤੇ ਬੱਚਾ ਕੀ ਦੇਤਾ?
ਬੱਚਾ ਕੀ ਹੈ? ਕੱਟੀ।
ਬੱਚਾ ਮਗਰ ਕੱਟੀ ਹੈ ਜੀ। 5 ਤੋਂ 4 ਦਿਨ ਹੋ ਗਏ ਸੂਈ ਨੂੰ ਤੇ 5-4 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਦੀ ਗੱਲ ਕਰ ਲਈਏ ਬਈ, ਕਿੰਨਾ ਕੁ ਤਿਆਰ ਆ?
ਕੱਟੀ ਹੈ ਜੀ। ਦੁੱਧ ਕਿੰਨਾ ਹੈ ਰਾਜੂ? 15 ਕਿਲੋ ਦੁੱਧ ਹੈ ਜੀ।
14-15 ਕਿਲੋ ਦੁੱਧ ਦੇ ਦੂਗੀ।
ਹਾਂਜੀ।
ਠੀਕ ਆ। ਤੇ ਭਾਅ ਇਹਦਾ ਜਾਇਜ਼ ਆ ਵੇਚਣ ਜਿਹੜਾ?
ਭਾਜੀ 1.60 ਹੈ, ਬਾਕੀ ਕੋਈ ਆਊਗਾ ਤਾਂ ਮੌਕੇ ਤੇ ਮਾਨ ਤਾਨ ਕਰ ਦਿਆਂਗੇ।
1.60, ਮੌਕੇ ਤੇ ਮਾਨਤਾਨ ਹੋ ਜੂ। ਤੇ ਫੋਨ ਨੰਬਰ?
ਫੋਨ ਨੰਬਰ ਹੈਗਾ 83078 41632।
83 41632। ਤੇ ਆ 2 ਨੰਬਰ ਵਾਲੀ ਵੀ ਆਪਣੀ ਹੈ ਨਾ, ਲੈ ਤੇ ਵੀ ਮਾਰ ਲਓ ਵੀ ਨਿਗਾਹ।
ਹਾਂਜੀ।
ਤੇ ਵੱਡੀ ਮੱਝ ਆ, ਸਿੰਗਾਂ ਦੀ ਜ਼ਰੂਰ ਖੁੱਲੀ ਆ ਪਰ ਕੁੰਡਾ ਸਿੰਗ ਬਾਡੀ ਮੁਤਾਬਕ ਜੱਚਦਾ ਬਈ ਸਿੰਗ। ਤੇ ਵਜਨ ਵੁਜਨ ਚੰਗਾ ਮੱਝ 'ਚ ਤੇ ਥਣ ਹਵਾਨਾ ਇਹਦਾ ਵੀ ਬੜਾ ਸੋਹਣਾ ਤਿਆਰ ਕਰਿਆ ਕਰਮ ਵਾਲੀ ਦੇ, ਨਾੜਾਂ ਨੂੜਾਂ ਬਹੁਤ ਆ ਵੀ ਲੇਵੇ ਤੇ, ਤੇ ਵਿੱਥੀ ਬੁੱਥੀ ਬਹੁਤ ਆ ਥਣ ਦੀ। ਦੇਖੋ, ਫੁੱਲ ਗੈਪ ਵਾਲਾ ਥਣ ਆ ਬਾਈ। ਤੋਰੀ ਬਾਈ ਇਹਨੂੰ ਵੀ, ਲੈ ਵੀ ਤੁਰਦੀ ਨੂੰ ਇਹਨੂੰ ਵੀ ਚੈੱਕ ਕਰ ਲਿਓ। ਵੱਡੀ ਮੱਝ ਆ, ਸਿੰਗ ਜ਼ਰੂਰ ਖੁੱਲਾ ਪਰ ਕੁੰਡਾ ਜਿਹੜੇ ਹਿਸਾਬ ਨਾਲ ਵਜਨ ਆ, ਕੱਦ ਆ, ਉਸ ਹਿਸਾਬ ਨਾਲ ਸਿੰਗ ਜੱਚਦਾ। ਤੇ ਬੱਚੇ ਦਾ ਕਰਦੀ ਆ ਥੋੜਾ ਜਿਹਾ। ਇੱਕ ਮਿੰਟ, ਲੈ ਦੇਖੋ ਇੱਥੋਂ ਕੱਦ ਵਜਨ ਦੀ ਬਿਲਕੁਲ ਓਕੇ, ਵੱਡੀ ਮੱਝ, ਦੁੱਧ ਵਾਲੀ ਮੱਝ ਆ ਬਈ। ਅੰਗਾੜੀ ਅੰਗੂੜੀ ਦੇਖੋ ਕਰਮ ਵਾਲੀ ਦੀ ਕਿੱਥੇ ਪਈ ਹੈ। ਦੇਖੋ, ਬਹੁਤ ਜ਼ਿਆਦਾ ਸੋਹਣਾ ਹਵਾਨਾ ਤਿਆਰ ਕਰਿਆ ਤੇ ਫੁੱਲ ਗੈਪ ਵਾਲਾ ਥਣ ਲੱਗਿਆ ਬਾਈ। ਮੋੜ ਲਿਆ ਬਾਈ। ਦੇਖੋ ਇੱਥੋਂ ਦੇਖੋ ਹਵਾਨਾ ਯਾਰ, ਬੜਾ ਬਾਕਮਾਲ ਹਵਾਨਾ ਇਹਦਾ ਵੀ ਕਰਮ ਵਾਲੀ ਦਾ। ਬਹੁਤ ਜ਼ਿਆਦਾ ਖੁੱਲੇ ਡੋਲੇ ਲੇਵੇ ਦੀ ਆ, ਬਹੁਤ ਚੰਗੀ ਬਣਤਰ ਆ। ਬਈ ਇਹ ਕਿਹੜਾ ਸੂਆ ਸੂਈ ਆ ਮੱਝ ਆਪਣੀ?
ਤੀਜੇ ਸੂਏ ਹੈ ਬਾਈ,
ਤੀਜਾ ਸੂਆ ਸੂਈ ਆ। ਤੇ ਇਹਨੇ ਬੱਚਾ ਕੀ ਦੇਤਾ?
ਇਹਨੇ ਕੱਟਾ ਹੈ ਬਾਈ।
ਬੱਚਾ ਮਗਰ ਕੱਟਾ, ਤੀਜਾ ਸੂਆ ਸੂਪੀ। ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ?
ਬਸ ਆਹ ਨਾਲ ਹੀ ਹੈ, 4 ਕੁ ਦਿਨਾਂ ਦੀ ਸੂਈ।
4-5 ਦਿਨਾਂ ਦੀ ਵੀ ਇਹ ਸੂਈ ਆ। ਕਿੰਨਾ ਕੁ ਦੁੱਧ ਪਾ ਦੂ ਬਈ ਇਹ?
ਦੁੱਧ ਇਹਦੇ ਦਾ ਜੀ ਹੈਗਾ 16 ਕਿਲੋ, 16 17, 16 17।
16 ਕਿਲੋ। ਠੀਕ ਆ। ਹੁਣ ਕਿੰਨਾ ਕੁ ਤਿਆਰ ਆ ਬਾਈ ਮੌਕੇ ਤੇ?
ਮੌਕੇ ਤੇ 14 ਲੀਟਰ ਹੋਊ ਬੱਚੇ ਨੂੰ ਚੁੰਘਾ ਚੁੰਘ ਕੇ 13।
ਠੀਕ ਆ, ਠੀਕ ਆ। ਇਹਦਾ ਭਾਅ ਫਿਰ?
ਇਹਦਾ ਭਾਅ ਜੀ 81 ਹੈ।
1,80,000। ਭਾਅ ਬਹੁਤ ਜਾਇਜ਼ ਕਰਿਆ ਬਾਈ ਨੇ ਦੋਨਾਂ ਮੱਝਾਂ ਦੀ ਬਾਈ। ਤੇ ਦੇਣ ਲੈਣ ਕਿੱਥੋਂ ਕੁ ਤਾਈਂ ਹੋ ਜੂ?
ਦੇਣ ਲੈਣ ਜੀ ਕੋਈ ਮੌਕੇ ਤੇ।
ਮੌਕੇ ਤੇ ਹੋ ਜੂ ਮਾਨਰ। ਫੋਨ ਨੰਬਰ ਇੱਕ ਵਾਰੀ ਹੋਰ ਬੋਲ ਦੇ।
ਫੋਨ ਨੰਬਰ 83078 41632।
ਠੀਕ ਹੈ। ਚਵਾਈ ਚੁਈ ਦੀ ਚੰਗੀ ਆ, ਪੋਲੀ ਆ?
ਤੋ ਹਾਂ ਜੀ, ਬਿਲਕੁਲ ਸਹੀ।
ਠੀਕ ਆ। ਲੈ ਬਾਈ ਕਹਿੰਦਾ ਚਵਾਈ ਚੁਈ ਦੀ ਵੀ ਚੰਗੀ ਆ, ਪੋਲੀ ਸੀਲ ਮੈਸ ਆ, ਬਣਾ ਲਓ ਸੰਪਰਕ।
ਠੀਕ ਹੈ, ਮੈਂ
ਭਾਅ ਦੋਵਾਂ ਮੱਝਾਂ ਦੇ ਜਾਇਜ਼ ਕਰਿਆ ਬਾਈ ਨੇ, ਨਹੀਂ ਤੁਹਾਨੂੰ ਪਤਾ ਵੀ 2-2 2.5-2.5 ਲੱਖ ਮੰਗੀ ਜਾਂਦੇ ਬਾਈ।
ਪਤਾ ਨਹੀਂ ਕਿਵੇਂ ਮੰਡੀ ਚੋਂ ਜ਼ਬਰਦਸਤ ਮੱਝ ਹੈ। ਤੋਰਾ ਤਾਰਾ ਕਰਾਉਂਦੇ ਹਾਂ ਇੱਕ ਵਾਰੀ ਚੈੱਕ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਇਹ ਕਿੰਨੇ ਕੁ ਭਾਅ ਦੀ ਹੈ ਤੇ ਕਿੰਨੇ ਦੁੱਧ ਦੀ ਮਾਲਕ ਹੈ ਤੇ ਕਿੰਨੇ ਕੁ ਸੂਏ ਤੇ ਮਗਰ ਇਹਦੇ ਬੱਚਾ ਕੀ ਹੈ। ਤੇ ਬਿਲਕੁਲ ਬਲੈਕ ਪਿੰਡੇ ਦੀ ਹੈ। ਤੇ ਦੇਖੋ ਆਰਡਰ ਫੇਸ ਕੁਆਲਿਟੀ ਕਰੋ ਚੈੱਕ ਇੱਕ ਵਾਰੀ ਮੱਝ ਦੀ। ਤੇ ਬਿਲਕੁਲ ਧੌਣ ਚੱਕ ਕੇ ਤੁਰਦੀ ਹੈ, ਕਰਮਾਂ ਵਾਲੀ ਘੋੜੀ ਵਾਲੀ ਤੋਰ ਹੈ। ਦੇਖੋ
ਫੁੱਲ ਕੱਦ, ਫੁੱਲ ਵਜਨ,
ਤੇ ਤੋਰਾ ਤਾਰਾ ਚੈੱਕ ਕਰਨ ਵਾਲਾ ਇੱਕ ਵਾਰੀ ਮੱਝ ਦਾ ਦਿਖਾਉਣਾ ਨੇੜੇ ਹੋ ਕੇ ਵੀ।
ਲੇਵਾ ਲੂਵਾ ਬੜਾ ਸੋਹਣਾ ਤਿਆਰ ਕਰਿਆ ਯਾਰ ਕਰਮ ਵਾਲੀ ਨੇ, ਬਹੁਤ ਜ਼ਿਆਦਾ ਡਬਲ ਹਵਾਨੇ ਦੀ ਆ ਤੇ ਉਨੀ ਵੱਡੀ ਹੋਈ ਆਪ। ਲੇਵਾ ਲੂਵਾ ਵੀ ਉਨਾ ਹੀ ਵੱਡਾ ਤਿਆਰ ਕਰਿਆ ਜਿੱਡੀ ਵੱਡੀ ਆਪ ਆ, ਪੂਰਾ ਖੁੱਲਾ ਡੋਲਾ ਹਵਾਨਾ।
ਇਹ ਜੀ 17 18 ਦੀ ਹੈ ਬਸ।
17 18 ਲੀਟਰ।
ਹਾਂਜੀ ਹਾਂਜੀ,
ਅੱਛਾ, ਪਿਛਲੇ ਸੂਏ ਕੀ ਕੱਢਿਆ ਇਹਨਾਂ ਦੁੱਧ?
ਤੁਸੀਂ ਬਸ 15 16 ਲਾ ਲਓ। ਅਸੀਂ ਬਾਹਲਾ ਜੱਟੂ ਹਿਸਾਬ ਹੈ, ਐਵੇਂ ਉਹ ਨਹੀਂ ਕਰਿਆ ਨਾ ਬਾਹਲਾ ਕਦੇ
15 16 ਕੱਢਿਆ ਕਿਉਂਕਿ ਤੇ ਤੋਲੇ ਨਹੀਂ।
ਕਰਦੀ ਕਰਦੀ ਆ ਬਈ ਆਪਣੀ ਘਰ ਦੀ ਮੱਝ ਆ।
ਤੋਲਿਆ ਨਹੀਂ ਐ। ਕਰਦੀ ਹੈ ਜੀ, ਘਰ ਦੀ ਮੱਝ ਹੈ ਜੀ।
ਠੀਕ।
ਅੱਛਾ, ਪਿੰਡ ਕਿਹੜਾ ਆਪਣਾ ਹੈ?
ਪਿੰਡ ਸੂਰਤੀ ਹੈ ਜੀ, ਸੂਰਤੀ ਆ, ਨਹੀਂ ਜ਼ਿਲ੍ਹਾ ਸਰਸਾ, ਸਰਦੂਲਗੜ੍ਹ ਕੋਲ।
ਸੂਰਤੀਆ, ਰਤੀਆ ਕੇ ਸੂਰਤੀਆ ਸਰਸੇ ਚ ਪੈਂਦਾ ਸੂਰਤੀਆ। ਬੱਚਾ ਇਹਦੇ ਮਗਰ ਕੀ ਉਹ ਕੱਟੀ ਹੈ?
ਕੱਟੀ ਹੈ ਜੀ, ਬਹੁਤ ਵਧੀਆ ਟੀਕੇ ਦੀ ਹੈ।
ਕੱਟੀ ਹੈ। ਕੋਈ ਸੀਮਨ ਇਹਦਾ ਸਪੈਸ਼ਲ ਲਵਾਇਆ ਸੀ ਸਾਰਾ ਵਾਲਾ?
ਸਹਾਰ ਵਾਲਾ ਜੀ। ਹਾਂ ਜੀ, HLDB ਦਾ ਜੀ।
ਠੀਕ। ਤੇ ਸੂਏ ਕਿਵੇਂ ਹੋਊ ਹੁਣ ਇਹ?
ਸੂਈ ਇਹ ਚੌਥਾ ਸੂਈ ਹੈ, ਸੂਈ ਹੈ ਜੀ।
ਚੌਥੇ ਸੂਗੀ ਸੂਈ ਹੈ ਹੁਣ, ਚੌਥੇ ਸੂਈ ਆ ਜਾਂਦੀ।
ਹਾਂਜੀ,
ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ?
ਤੇ ਠੰਡੀ
ਦਿਨ ਹੋ ਗਏ ਜੀ ਇਹਨੂੰ 8 ਤਰੀਕ ਦੀ ਸੂਈ ਹੈ, 12 13 ਦਿਨ ਹੋ ਗਏ।
12 13 ਦਿਨ।
ਤੇ ਹੁਣ ਦੁੱਧ ਕਿੰਨਾ ਕੁ ਤਿਆਰ ਆ ਬਾਈ ਮੌਕੇ ਤੇ?
ਹੁਣ ਹੈਗਾ ਜੀ 15 16 ਕਿਲੋ ਲਾ ਲਓ ਜੀ ਹੈਗਾ।
ਠੀਕ ਹੈ। ਕਿੰਨਾ ਕੁ ਪਾ ਦੂ ਬਾਈ?
ਉਹ ਬੱਚੇ ਬੁੱਚੇ ਨੂੰ ਚੰਗਾ ਦੇਣਾ ਸੀ ਬਾਹਲਾ, ਕਦੇ ਮਿਲਿਆ ਨਹੀਂ ਚੱਟੂ।
ਆਹੋ, ਫਿਰ ਆਪ ਤੁਹਾਨੂੰ ਪਤਾ ਹੀ ਆ ਵੀ
ਹਾਂ ਜੀ, ਵੇਖੋ ਜੀ, ਵੱਧ ਵੀ ਸਕਦੀ ਹੈ, ਇਹ ਤਾਂ ਖੁਰਾਕ ਦੇ ਸਾਰੇ ਆ।
ਕਿੰਨਾ ਕੁ ਪਾ ਦੂਗੀ ਬਾਈ ਆਈਡੀਆ ਜਾਂ?
ਖੁਰਾਕ ਦੇ ਸਾਰੇ ਆ
ਠੀਕ ਆ।
ਹਾਂ ਜੀ ਹਾਂ ਜੀ, ਮੈਂ ਚੰਗੀ ਹੈ, ਕਿਸੇ ਪੱਖੋਂ ਉਹ ਨਹੀਂ।
ਵੀ ਵੱਧ ਵੀ ਸਕਦੀ ਹੈ।
ਤੇ ਵੇਚਣ ਵਾਲਾ ਭਾਅ ਇਹਦਾ ਬਾਈ ਮੰਗੀ ਚਾਹੇ ਜਿੰਨੇ ਮਰਜ਼ੀ ਜਾਂ ਵੇਚਣ ਵਾਲਾ ਦੱਸੀ ਬਾਈ।
ਚਣਾ ਦੇ ਦਾ 1.90 ਦੀ
1,90,000 ਦੀ ਮਾਨਦਾਨ ਹੋ ਜੂ ਮੌਕੇ ਤੇ ਹੋਰ ਵੀ।
ਜਮਾ ਬਸ ਜਾਂ ਸਹੀ ਸਹੀ ਦੱਸਤਾ
ਸਹੀ, ਇਹ ਚੋਂ ਕੋਈ
190।
ਜਮਾ ਜਾਇਜ਼ ਜੀ
ਛੋਟ ਨਹੀਂ।
ਫੋਨ ਨੰਬਰ?
ਹੈ।
ਫੋਨ ਠੀਕ ਆ ਬਾਈ, ਇੱਕ ਵਾਰੀ ਹੋਰ ਬੋਲ ਦਿਓ ਬਾਈ।
95 88 ਜੀ 19098, 95 88 19098।
ਠੀਕ ਹੈ, ਇਹ ਬਾਈ ਦਾ ਫੋਨ ਨੰਬਰ ਆ ਜੀ।
ਖੇਤ ਕਰ
ਇੱਕ ਵਾਰੀ ਹੋਰ ਦੇਖ ਲੇਵਾ ਲੂਵਾ, ਇੱਕ ਵਾਰੀ ਹੋਰ ਦੇਖ ਲਓ ਨੇੜੇ ਤੋਂ। ਬਿਲਕੁਲ ਸਾਫ਼ ਥਣ ਹਵਾਨੇ ਦੀ, ਚਾਰੋਂ ਥਣ ਇੱਕੋ ਜਿਹੇ ਤੇ ਫੁੱਲ ਗੈਪ ਵਾਲਾ ਥਣ ਆ ਬਾਈ।
ਥਾਂ ਥਾਂ ਮੱਝ ਵਿਕੀ
ਵੱਡੀ ਵੱਡੀ ਬਹੁਤ ਆ ਮੱਝ ਯਾਰ, ਘਰ ਦੀ ਮੱਝ ਆ। ਦੇਖੋ
ਓਏ, ਹੁਣ ਇਹਦੇ ਥਾਂ ਹੋਵੇ ਤਾਂ ਜੀ ਬਣਾ ਦੇ, ਕੁੰਡਾ ਹੀ ਹੈ ਨਹੀਂ ਇੱਥੇ, ਦੱਸ ਕੁੰਡਾ ਕਿੱਥੇ ਹੈ?
ਬਣਤਰ ਦੇਖੋ ਯਾਰ ਮੱਝ ਦੀ, ਬਾਕਮਾਲ ਤੇ ਮਗਰ ਵੀ ਬੱਚਾ ਕੱਟੀ ਆ, ਚੰਗੇ ਸੀਮਨ ਦੀ ਕੱਟੀ ਆ।
ਕੁੰਡਾ ਹੋਵੇ ਤਾਂ ਬਣਾ ਦਈਏ। ਲੈ
ਦੇਖੋ
ਕੁੰਡਾ ਹੀ ਹੈ ਨਹੀਂ ਬਸ ਇੱਥੇ ਤਾਂ।
ਹੁਸ਼ਿਆਰ ਯੂਨੀਵਰਸਿਟੀ ਦਾ ਬਾਈ ਕਹਿੰਦੇ ਸੀਮਨ ਲੱਗਿਆ ਹੋਇਆ ਤੇ ਵੱਡੀ ਬੁੱਢੀ ਬਹੁਤ ਆ ਮੱਝ ਯਾਰ। ਇਹਦਾ ਬ੍ਰੈਡ ਬਰੂਟ ਨਾਲ ਸਾਲਾ ਲੱਗਦਾ ਚੱਕਰ ਯਾਰ, ਇਹਦਾ ਬ੍ਰੈਡ ਬਰੂਟ ਨਾਲ ਸਾਲਾ ਲੱਗਦਾ ਪੈਨਸਲ ਜੀ।
ਹੂੰ
ਜਿਵੇਂ ਤੇਰੇ ਹੋਰ ਲਾਉਣਾ ਤੂੰ ਕੋਈ ਇਫੈਕਟ, ਆਹੀ ਵਧੀਆ ਸਕਰੀਨ ਜਿਵੇਂ ਪਹਿਲਾਂ ਲਾਉਣਾ ਨਾਰਮਲੀ।
ਲੈ ਬਾਈ, ਇਹਨਾਂ ਵੀਰਾਂ ਦਾ ਨਾਂ ਮੌੜ ਫਾਰਮ ਹੈ। ਇਹ ਸਾਰੇ ਡੰਗਰ ਇਹਨਾਂ ਦੇ ਆ, ਇਹ 5-6 ਪਸ਼ੂ ਨੇ, ਚੰਗੀ ਕੁਆਲਿਟੀ ਦੇ ਡੰਗਰ ਹੁੰਦੇ ਇਹਨਾਂ ਕੋਲੇ। ਕਰਾਉਂਦੇ ਆ ਕੱਲੀ ਕੱਲੀ ਦੀ ਤੋਰ ਕੇ ਗੱਲ। ਤੇ ਆਇਆ ਸੱਜਣਾ ਫਿਰ ਦੱਸ ਦੇ।
ਲੈ ਬਾਈ, ਕੱਲੀ ਕੱਲੀ ਤੋਰ ਕੇ ਕਰਾ ਦੇ ਚੈੱਕ ਇੱਕ ਵਾਰ। ਲੈ ਵੀ ਪਹਿਲੇ ਨੰਬਰ ਦੀ ਮੱਝ ਤੇ ਲਾਉਂਦੇ ਆ ਕੈਮਰਾ ਤੇ ਇਹਦੀ ਡਿਟੇਲ ਪੁੱਛਾਂਗੇ ਸਾਰੀ ਵੀ ਕਿੰਨੇ ਦੁੱਧ ਦੀ ਮਾਲਕ ਹੈ। ਤੇ ਆ ਲਓ, ਤੇ ਲੱਗਦੀ ਵੀ ਮੈਨੂੰ ਪਹਿਲੇ ਪਹਿਲੇ ਸੂਈ ਆ ਝੋਟੀ, ਹਨਾ?
ਲੈ ਵੀ ਪਹਿਲਣ ਝੋਟੀ ਆ, ਦੂਜੇ ਸੂਏ ਸੂਈ ਆ। ਤੋਰਾ ਤੂਰਾ ਕਰ ਲਿਓ ਚੈੱਕ, ਡਿਟੇਲ ਸਾਰੀ ਬਾਈ ਤੋਂ, ਬਾਕੀ ਗੱਲਬਾਤ ਸਾਰੀ ਬਾਈ ਹੋਰਾਂ ਨਾਲ ਕਰਾਵਾਂਗੇ। ਸਿੰਘ ਕੁੰਡਾ, ਸੋਹਣੀ ਫੇਸ ਕੁਆਲਿਟੀ ਆ ਬਾਈ ਤੇ ਬੋਡੀ ਬਣਤਰ ਦੀ ਵੀ ਚੰਗੀ ਆ ਫੁੱਲ।
ਤੇ ਗੈਪ ਵਾਲਾ ਥਣ ਲੱਗਿਆ ਹੋਇਆ ਤੇ ਚੰਗੀ ਆਰਡਰ ਕੁਆਲਿਟੀ ਤੇ ਦੁੱਧ ਵਾਲੀਆਂ ਨਾੜਾਂ ਵੀ ਬਣੀਆਂ ਹੋਈਆਂ। ਲੈ ਵੀ ਸੱਜਣਾ, ਦੱਸ ਦੇ ਕਿੰਨਾ ਦੁੱਧ ਹੈ ਇਹਦੇ ਥੱਲੇ?
12 ਕਿਲੋ ਦੁੱਧ ਆ ਬਈ।
12 ਲੀਟਰ ਦੁੱਧ ਹੈ।
ਹਾਂ ਬਈ।
ਤੇ ਬੱਚਾ ਮਗਰ ਕਿਹੜਾ?
ਬੱਚਾ ਮੂਰੇ ਖੜਾ।
ਉਹ ਆ, ਕੱਟੀ ਆ?
ਹਾਂ ਬਈ।
ਕੱਟੀ ਆ। 12 ਲੀਟਰ ਦੁੱਧ ਤੇ ਸੇਲ ਕਿੰਨੇ ਦੀ ਕਰਨੀ ਆ ਹੁਣ, ਕੀ ਮੰਗਦਾ?
1,60,000।